ਮੇਰਾ ਨਾਮ ਹੈ ਕਰਨਲ JKV Singh ਤੇ ਮੈਂ ਫਸਟ 9 GR ਦਾ ਆਫੀਸਰ ਹਾਂ, ਜਿਨੇ 71 ਦੀ ਲੜਾਈ ਵਿੱਚ ਜਦੋਂ ਮੇਰੀ ਨੌਕਰੀ 3 ਕੁ ਸਾਲ ਸੀ, ਮੈਂ ਪਲਟਨ ਦਾ IO ਸੀ ਤੇ ਅਸੀਂ ਬਟਾਲੀਅਨ ਨੂੰ ਲੀਡ ਕਰਕੇ ਮਾਈਨਫੀਲਡ ਕ੍ਰਾਸ ਕਰਕੇ ਉਹਨਾਂ ਦੇ ਮੋਰਚਿਆਂ ਦੇ ਉੱਤੇ ਅਟੈਕ ਕੀਤਾ ਸੀ ਤੇ ਉਹਨਾਂ ਦੀ 38 ਪੰਜਾਬ ਦੀ ਡੈਲਟਾ ਕੰਪਨੀ ਜਿਹੜੀ ਸੀ, ਜਿਹੜੀ ਉਹਨਾਂ ਦੀ ਡਿਪਲੋਇਡ ਸੀ ਪਾਕਿਸਤਾਨੀਆਂ ਦੀ, ਤੇ ਉਹਨਾਂ ਦੀ 21 ਬਲੋਚ ਦੀ ਇੱਕ ਪਲਟੂਨ ਸੀ ਇੱਥੇ, ਜਿਹਦੇ ਕੋਲ ਉਹਨਾਂ ਦੇ RCL ਗੰਨਾਂ ਸਨ, ਐਂਟੀ ਟੈਂਕ ਗੰਨਾਂ ਸਨ ਤੇ ਮਸ਼ੀਨ ਗੰਨਾਂ ਸਨ। ਉਹਨਾਂ ਸਾਰਿਆਂ ਨੂੰ ਕੈਪਚਰ ਕੀਤਾ ਤੇ ਅਸੀਂ ਬ੍ਰਿਜ ਦਾ ਉਰਲਾ ਹਿੱਸਾ ਵੀ ਤੋੜਿਆ ਉਦਣ 71 ਦੀ ਲੜਾਈ ਦੇ ਵਿੱਚ। ਅੱਜ ਰਾਤੀ 5-6 ਰਾਤ ਨੂੰ 1971 ਦੇ ਵਿੱਚ ਇਹ ਹੋਇਆ ਸੀ। ਉਸ ਵੇਲੇ ਮੇਰੀ ਨੌਕਰੀ ਕੋਈ 3 ਕੁ ਸਾਲ ਸੀ ਤੇ ਮੈਂ ਇੱਕ ਯੰਗ ਬਲੂਮਿੰਗ ਕੈਪਟਨ ਸੀ, ਐਕਸ NDA ਤੋਂ ਆਇਆ ਹੋਇਆ। ਤੇ ਅੱਜ ਮੈਨੂੰ ਬੜਾ ਅੱਛਾ ਲੱਗਾ ਕਿ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਸੱਦ ਕੇ ਸਾਨੂੰ ਸਨਮਾਨ ਦਿੱਤਾ ਤੇ ਇੱਜ਼ਤ ਮਾਨ ਬਖਸ਼ਿਆ ਤੇ ਪੂਰਾ ਫੌਜ, BSF, civil staff, press, ਮੈਂ ਉਹਨਾਂ ਸਭ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਆਪਣਾ ਟਾਈਮ ਕੱਢ ਕੇ ਇਸ ਇਵੈਂਟ ਨੂੰ ਇੱਕ ਸਕਸੈਸਫੁਲ ਇਵੈਂਟ ਬਣਾਇਆ।
DBN ਡੇ ਅੱਜ ਮਨਾਇਆ ਗਿਆ ਜੀ। ਬਹੁਤ ਵਧੀਆ ਲੱਗਾ ਹੈ, ਸ਼ਹੀਦਾਂ ਨੂੰ ਯਾਦ ਕੀਤਾ ਗਿਆ ਹੈ। 1971 ਦੇ ਵਿੱਚ ਇਹ ਜਿਹੜਾ ਲੜਾਈ ਹੋਈ ਸੀ, ਉਹਦੇ ਅੱਜ ਸ਼ਹੀਦਾਂ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ। ਅੱਜ ਪਰਿਵਾਰਾਂ ਨੂੰ ਵੀ ਸਨਮਾਨਿਤ ਜਿਹੜਾ ਕੀਤਾ ਗਿਆ ਹੈ। ਬੜਾ ਗੌਰਵ ਮਹਿਸੂਸ ਹੁੰਦਾ ਹੈ, ਜਿਹੜੇ ਹਿੰਦੁਸਤਾਨ ਸਾਡੇ ਦੇਸ਼ ਦੀ ਰਾਖੀ ਕਰਦੇ ਜਵਾਨ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਸਭ ਨੂੰ ਅਸੀਂ ਅੱਜ ਸ਼ਰਧਾਂਜਲੀ ਭੇਟ ਕਰਦੇ ਹਾਂ।
ਮੇਰਾ ਨਾਮ ਹੈ ਕਰਨਲ JKV Singh ਤੇ ਮੈਂ ਫਸਟ 9 GR ਦਾ ਆਫੀਸਰ ਹਾਂ, ਜਿਨੇ 71 ਦੀ ਲੜਾਈ ਵਿੱਚ ਜਦੋਂ ਮੇਰੀ ਨੌਕਰੀ 3 ਕੁ ਸਾਲ ਸੀ, ਮੈਂ ਪਲਟਨ ਦਾ IO ਸੀ ਤੇ ਅਸੀਂ ਬਟਾਲੀਅਨ ਨੂੰ ਲੀਡ ਕਰਕੇ ਮਾਈਨਫੀਲਡ ਕ੍ਰਾਸ ਕਰਕੇ ਉਹਨਾਂ ਦੇ ਮੋਰਚਿਆਂ ਦੇ ਉੱਤੇ ਅਟੈਕ ਕੀਤਾ ਸੀ ਤੇ ਉਹਨਾਂ ਦੀ 38 ਪੰਜਾਬ ਦੀ ਡੈਲਟਾ ਕੰਪਨੀ ਜਿਹੜੀ ਸੀ, ਜਿਹੜੀ ਉਹਨਾਂ ਦੀ ਡਿਪਲੋਇਡ ਸੀ ਪਾਕਿਸਤਾਨੀਆਂ ਦੀ, ਤੇ ਉਹਨਾਂ ਦੀ 21 ਬਲੋਚ ਦੀ ਇੱਕ ਪਲਟੂਨ ਸੀ ਇੱਥੇ, ਜਿਹਦੇ ਕੋਲ ਉਹਨਾਂ ਦੇ RCL ਗੰਨਾਂ ਸਨ, ਐਂਟੀ ਟੈਂਕ ਗੰਨਾਂ ਸਨ ਤੇ ਮਸ਼ੀਨ ਗੰਨਾਂ ਸਨ। ਉਹਨਾਂ ਸਾਰਿਆਂ ਨੂੰ ਕੈਪਚਰ ਕੀਤਾ ਤੇ ਅਸੀਂ ਬ੍ਰਿਜ ਦਾ ਉਰਲਾ ਹਿੱਸਾ ਵੀ ਤੋੜਿਆ ਉਦਣ 71 ਦੀ ਲੜਾਈ ਦੇ ਵਿੱਚ। ਅੱਜ ਰਾਤੀ 5-6 ਰਾਤ ਨੂੰ 1971 ਦੇ ਵਿੱਚ ਇਹ ਹੋਇਆ ਸੀ। ਉਸ ਵੇਲੇ ਮੇਰੀ ਨੌਕਰੀ ਕੋਈ 3 ਕੁ ਸਾਲ ਸੀ ਤੇ ਮੈਂ ਇੱਕ ਯੰਗ ਬਲੂਮਿੰਗ ਕੈਪਟਨ ਸੀ, ਐਕਸ NDA ਤੋਂ ਆਇਆ ਹੋਇਆ। ਤੇ ਅੱਜ ਮੈਨੂੰ ਬੜਾ ਅੱਛਾ ਲੱਗਾ ਕਿ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਸੱਦ ਕੇ ਸਾਨੂੰ ਸਨਮਾਨ ਦਿੱਤਾ ਤੇ ਇੱਜ਼ਤ ਮਾਨ ਬਖਸ਼ਿਆ ਤੇ ਪੂਰਾ ਫੌਜ, BSF, civil staff, press, ਮੈਂ ਉਹਨਾਂ ਸਭ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਆਪਣਾ ਟਾਈਮ ਕੱਢ ਕੇ ਇਸ ਇਵੈਂਟ ਨੂੰ ਇੱਕ ਸਕਸੈਸਫੁਲ ਇਵੈਂਟ ਬਣਾਇਆ।
DBN ਡੇ ਅੱਜ ਮਨਾਇਆ ਗਿਆ ਜੀ। ਬਹੁਤ ਵਧੀਆ ਲੱਗਾ ਹੈ, ਸ਼ਹੀਦਾਂ ਨੂੰ ਯਾਦ ਕੀਤਾ ਗਿਆ ਹੈ। 1971 ਦੇ ਵਿੱਚ ਜਿਹੜਾ ਲੜਾਈ ਹੋਈ ਸੀ, ਉਹਦੇ ਅੱਜ ਸ਼ਹੀਦਾਂ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ। ਅੱਜ ਪਰਿਵਾਰਾਂ ਨੂੰ ਵੀ ਸਨਮਾਨਿਤ ਜਿਹੜਾ ਕੀਤਾ ਗਿਆ ਹੈ। ਬੜਾ ਗੌਰਵ ਮਹਿਸੂਸ ਹੁੰਦਾ ਹੈ, ਜਿਹੜੇ ਹਿੰਦੁਸਤਾਨ ਸਾਡੇ ਦੇਸ਼ ਦੀ ਰਾਖੀ ਕਰਦੇ ਜਵਾਨ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਸਭ ਨੂੰ ਅਸੀਂ ਅੱਜ ਸ਼ਰਧਾਂਜਲੀ ਭੇਟ ਕਰਦੇ ਹਾਂ।